ਦੇਖੋ ਜੀ, ਸਵੇਰ ਤੋਂ ਮੈਂ ਵੀ ਆਪਣੇ ਬ੍ਰਦਰ, ਆਪਣੀ ਟੀਮ ਨਾਲ ਵਾਰੀ-ਵਾਰੀ ਜਗ੍ਹਾ ਜਗ੍ਹਾ ਜਾ ਕੇ ਦੇਖ ਰਿਹਾ ਲੋਕਾਂ ਨੂੰ ਜਾਂ, ਕਿਉਂਕਿ ਇਸ ਵਾਰ ਮੈਂ ਪਹਿਲੇ ਲੋਕਾਂ ਨੂੰ ਅਪੀਲ ਕੀਤੀ ਕਿ ਮੇਰੇ ਵੱਲੋਂ ਤਾਂ ਜਿਹੜਾ ਇਸ ਵਾਰੀ ਇਲੈਕਸ਼ਨ ਦੇ ਵਿੱਚ ਕਿਸੇ ਵੀ ਧਿਰ ਨੂੰ ਜਿਹੜੀ ਆ ਮਦਦ ਨਹੀਂ ਕੀਤੀ ਜਾਵੇਗੀ, ਕਿਉਂਕਿ ਜੋ ਹੋਇਆ ਪਿੱਛੇ ਆਪਾਂ ਸਭ ਜਾਣਦੇ ਹਾਂ, ਜੋ ਸਾਡੀ ਮਿਹਨਤ ਨੂੰ ਜਿਹੜਾ ਵਾ ਦਰਕਿਨਾਰ ਕੀਤਾ ਗਿਆ। ਸੋ ਇਸ ਵਾਰ ਸਾਰੀ ਟੀਮ ਨੇ ਡਿਸਾਈਡ ਕੀਤਾ ਸੀ ਕਿ ਜਿਹੜਾ ਇਸ ਵਾਰੀ ਲੋਕਤੰਤਰ 'ਚ ਵੋਟਾਂ ਤਿਉਹਾਰ ਹੈ, 'ਚ ਅਸੀਂ ਸਾਇਲੈਂਟ ਰਵਾਂਗੇ। ਸੋ ਪਰ ਸਵੇਰ ਦਾ ਹੀ ਜਾ ਕੇ ਦੇਖ ਰਹੇ ਹਾਂ, ਲੋਕਾਂ ਦਾ ਜਿਹੜਾ ਵਾ ਰੁਝਾਨ ਦੇਖ ਰਹੇ ਹਾਂ, ਪਰ ਲੱਗਿਆ ਨਹੀਂ ਕੋਈ ਇੱਦਾਂ ਦਾ ਪੋਜ਼ੀਟਿਵ ਰਿਸਪੋਂਸ ਲੋਕਾਂ ਦਾ ਕਿ ਵੋਟਾਂ ਪਾਉਣ ਲਈ ਲੋਕ ਕੋਈ ਜਾਗਰੂਕ ਹੋਏ ਹੋਣ, ਕਿ ਜਿਹੜੇ ਲੋਕਾਂ ਦੇ ਜਗ੍ਹਾ ਜਗ੍ਹਾ ਅੱਗੇ ਪਹਿਲੇ ਬੂਥ ਲੱਗਦੇ ਸੀ, ਲੋਕ ਸਭਾ ਚੁਣਾਵ ਭਾਵੇਂ ਜਿਹੜਾ ਐਮਪੀ, ਮੈਂਬਰ ਪਾਰਲੀਮੈਂਟ ਦੇ ਇਲੈਕਸ਼ਨ ਹੁੰਦੇ, ਇਹ ਸਾਇਲੈਂਟ ਹੁੰਦਾ, ਪਰ ਇੰਨਾ ਸਾਇਲੈਂਟ ਨਹੀਂ ਕਿ ਦੇਖਿਆ, ਇਹ ਪਹਿਲੀ ਵਾਰੀ ਦੇਖਣ ਨੂੰ ਮਿਲਿਆ ਜੀ।
ਲੋਕ ਸਿਆਸਤ ਤੋਂ ਪਰੇਸ਼ਾਨ ਆ ਕਿ ਸਿਆਸਤਦਾਨਾਂ ਤੋਂ ਪਰੇਸ਼ਾਨ ਆ ਜੀ?
ਦੇਖੋ ਜੀ, ਲੋਕਾਂ ਨੇ ਮੈਨੂੰ ਲੱਗਦਾ ਇਸ ਲਈ ਮਨ ਬਣਾਇਆ ਵਾ ਕਿ ਲੋਕ ਹੁਣ ਤਿਆਰ ਹੋ ਚੁੱਕੇ ਆ ਕਿ ਲੋਕ ਉਹਨਾਂ ਨੂੰ ਵੋਟ ਪਾਉਣਗੇ ਜਿਹੜੇ ਲੋਕ ਪਾਰਟੀ ਪੱਧਰ ਤੋਂ ਉੱਤੇ ਉੱਠ ਕੇ ਲੋਕਾਂ ਦੇ ਜਿਹੜੇ ਮਸਲੇ ਹੱਲ ਕਰਾਉਣਗੇ, ਲੋਕਾਂ ਨੂੰ ਬੁਨਿਆਦੀ ਸਹੂਲਤਾਂ ਦੇਵਾਂਗੇ। ਉਹ ਸਮਾਂ ਗਿਆ, ਕਿਉਂਕਿ ਅੱਜ ਇਸ ਇਲੈਕਸ਼ਨ ਤੋਂ ਪਤਾ ਲੱਗ ਜਾਣਾ ਵਾ ਜਦੋਂ ਵੋਟ ਦੀ ਪਰਸੈਂਟੇਜ ਘੱਟ ਨਿਕਲਣੀ ਆ। ਲੋਕ ਮੈਨੂੰ ਤੇ ਜਿਸ ਤਰ੍ਹਾਂ ਲੱਗਦਾ ਪਾਰਟੀਆਂ ਤੋਂ ਤੇ ਕੁਝ ਕੁ ਕਰਪਟ ਸਿਆਸਤਦਾਨਾਂ ਤੋਂ ਦੁਖੀ ਹੋ ਚੁੱਕੇ ਆ। ਸੋ ਜਿਹਦੇ ਕਰਕੇ ਲੋਕ ਬੜੀ ਜਗ੍ਹਾ ਬਾਈਕਾਟ ਕਰ ਰਹੇ ਆ। ਬਹੁਤ ਜਗ੍ਹਾ ਇੱਦਾਂ ਦੀਆਂ ਜਿੱਥੇ ਬੂਥ ਜਿਹੜੇ ਲੱਗੇ ਪਏ ਆ ਪਾਰਟੀਆਂ ਦੇ, ਉਹ ਖਾਲੀ ਪਏ ਆ।